ਹਾਂ।
ਉਹਦੀ ਗਤੀ ਕਰਾਈਏ ਤੇ ਉਦੋਂ ਬਾਅਦ ਫਿਰ ਇਹ ਵੇਖਾਂਗੇ। ਜੇ ਹੁਣ ਉਹਨੂੰ ਸੁਪਨੇ ਆਉਂਦੇ ਆ ਤੇ ਹੈ ਵੀ ਸੱਚ ਹੀ ਆ। ਹੁਣ ਕੀ ਪਤਾ, ਹੁਣ ਮਹਾਰਾਜ ਦੇ ਰੰਗ ਸਾਡੇ ਆਸ-ਪਾਸ ਹੀ ਨਹੀਂ।
ਨਹੀਂ, ਸੁਪਨੇ ਨਹੀਂ ਆਉਂਦੇ ਉਹਨੂੰ ਇਦਾਂ। ਮੈਂ ਵੇਖਣਾ, ਉਹ ਕੱਲ ਬ੍ਰੈਡ ਖਾਣ ਦੀ ਗੱਲਾਂ ਕਰਨ ਦੀ ਤਾਂ, ਤੇ ਮੈਂ ਕਿਹਾ ਕਿੰਨਾ ਗੱਲਾਂ ਕਰਨ ਦੀ?
ਹੈਂ।
ਕਹਿੰਦੀ ਮੈਂ ਆਪਣੀ ਮੰਮੀ ਨਾਲ ਗੱਲਾਂ ਕਰਨ ਡਈ ਆ। ਤੇ ਉੱਥੇ ਮੈਂ ਮਨ ਡਰ ਡਰ ਗਿਆ ਮੇਰਾ ਕਿ ਮੈਂ ਕਿਹਾ ਜਾਂ ਇਹ।
ਭਾਜੀ, ਭੂਤਾਂ ਭਾਤਾਂ ਨੂੰ ਤਾਂ ਅਸੀਂ ਵੀ ਨਹੀਂ ਮੰਨਦੇ। ਉਹਦਾ ਇੱਕ ਦਿਨ ਮਨਪ੍ਰੀਤ ਮੈਨੂੰ ਵੀ ਦਿਖਾਈ ਦਿੱਤੀ, ਪਰ ਤੁਸੀਂ ਉਹਦਾ ਪਾ ਤੁਹਾਨੂੰ ਕੁਛ ਕਰਾਉਣਾ ਹੀ ਪੈਣਾ ਵਾ। ਹੋ ਸਕਦਾ ਉਹਨੂੰ ਦਿਖੀ ਹੋਏ।
ਆਹੋ, ਚੱਲ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਉਹ ਸਮਰੀਤ ਦਾ ਬੜਾ ਸੋਚਦੀ ਆ। ਚਲੋ ਮੈਂ ਕਹਿਣਾ ਵੀ ਨਹੀਂ ਚਾਹੁੰਦਾ।
ਨਾਲੇ ਉਹ ਕਿਹੜੀ ਹੁਣ ਨਿਆਣੀ ਆ ਵੀ ਉਹ ਨਿਆਣੀ ਆ, ਸਿਆਣੀ ਤਾਂ ਹੈਗੀ ਆ ਹੁਣ ਉਹ।
ਹੂੰ।
ਅਕਸਰ ਕੋਈ ਉਹਨੂੰ ਦਿਖਿਆ ਵਾ ਤਾਂ ਫੇਰ ਹੀ ਉਹਨੇ ਗੱਲ ਕੀਤੀ ਆ।
ਆਹੋ, ਤੋਂ ਪਹਿਲਾਂ ਵੀ ਕਹਿੰਦੇ ਘਰ ਦੇ ਕਿ ਸਮਰੀਤ ਇਕੱਲੀ ਗੱਲਾਂ ਕਰਦੀ ਇਦਾਂ, ਮੈਂ ਯਕੀਨ ਨਹੀਂ ਕਰਦਾ, ਪਰ ਉਦੋਂ ਮੈਂ ਅੱਖੀਂ ਵੇਖਿਆ ਆਪਣੇ।
ਹਾਂ, ਨਹੀਂ ਗੱਲ ਤਾਂ ਕੋਈ ਹੈਗੀ ਆ ਫਿਰ।
ਤੇ ਡੈਡੀ, ਹੁਣ ਗੱਲ ਇੱਕ ਬੰਨੇ ਲਾਓ, ਹੁਣ ਇਹਦਾ ਨੀਰੂ ਦਾ ਕੀ ਕਰਨਾ ਇਹ ਤੇ ਦੱਸੋ।
ਇਹ ਐਡੀ ਛੇਤੀ ਥੋੜ੍ਹਾ ਹੁਣ ਗੱਲ ਲੱਗ ਜਾਣੀ ਬੰਨੇ ਕੋਈ।
ਨਹੀਂ, ਇਹ ਮੰਨ ਲਓ ਕਿ ਨੀਰੂ ਚੋਂ ਤੁਸੀਂ ਲਿਆਂਦੀ ਹੈ, ਹੈ ਕੌਣ ਵਾ?
ਇਹ ਹੁਣ ਪੁੱਤ ਮੈਂ ਹੁਣ ਤੈਨੂੰ ਕੀ ਦੱਸਾਂ ਤੈਨੂੰ ਹੁਣ।
ਡੈਡੀ, ਹੁਣ ਦੱਸੋ ਹੁਣ।
ਇਹ ਗੱਲਾਂ ਬੜੀਆਂ ਗੁੰਝੀਆਂ ਵਾ ਤੇ ਡੂੰਘੀਆਂ ਵਾ।
ਤੇ ਡੈਡੀ ਇਹ ਦੱਸੇ ਹੱਲ ਨਿਕਲਣਾ ਕੋਈ ਨਾ ਕੋਈ।
ਹਾਂ, ਤੇ ਕੋਈ ਗੱਲ ਨਹੀਂ, ਕੱਢ ਲੈਂਦੇ ਹੱਲ, ਕੋਈ ਨਹੀਂ ਕੋਈ ਨਹੀਂ, ਤੂੰ ਫਿਕਰ ਨਾ ਕਰ, ਤੂੰ ਇੰਨੀ ਟੈਨਸ਼ਨ ਨਾ ਲੈ ਤੂੰ।
ਹੂੰ।
ਡੈਡੀ, ਕਿਤੇ ਨੀਰੂ ਮਨਪ੍ਰੀਤ ਦੀ ਸਕੀ ਭੈਣ ਤਾਂ ਨਹੀਂ ਆ?
ਹੋ ਸਕਦਾ ਇਹੋ ਹੀ ਹੋਏ।
ਸਗੀ ਭੈਣ?
ਭਾਜੀ, ਡੈਡੀ ਨੇ ਗੱਲ ਫੇਰ ਗੋਲ-ਮੋਲ ਕਰੀ ਜਾਣ ਡੇ ਆ। ਮੈਂ ਤੁਹਾਨੂੰ ਦੱਸਦੀ ਆ, ਮਨਪ੍ਰੀਤ ਦੇ ਨਾਲ ਹੋਈ ਸੀ ਇੱਕ ਇਹਦੀ ਜੁੜਵਾ ਭੈਣ।
ਹੂੰ। ਹੂੰ।
ਉਹ ਉਦੋਂ ਹੀ ਹਸਪੀਟਲੋਂ ਹੀ ਕੋਈ ਨਰਸ ਲੈ ਗਈ। ਉਦੋਂ ਹੁਣ ਕੀ ਪਤਾ ਕੀ ਦਿੱਤੀ ਤਾਂ ਹੈ ਹੀ ਅਖਬਾਰ 'ਚ ਤੇ ਐਡ, ਤੇ ਨਹੀਂ ਉਹ ਮਿਲੀ। ਇਹਨਾਂ ਵੀ ਪੂਰੀ ਕੋਸ਼ਿਸ਼ ਕੀਤੀ ਸੀ।
ਪਰ ਉਹ ਸਕੀ ਭੈਣ ਹੋਊਗੀ, ਇਹ ਹਿੰਦੀ ਬੋਲਦੀ ਆ, ਇਹ ਅਸੀਂ ਪੰਜਾਬੀ ਆ, ਤੇ ਮੰਨ ਲਓ ਕਿੱਦਾਂ ਚਲ ਗਈ ਇਹ?
ਉਹ ਹੁਣ ਪਲੀ ਇੱਥੇ, ਪਤਾ ਨਹੀਂ ਹਿੰਦੀਆਂ 'ਚ ਪਲੀ ਆ, ਜਿੱਥੇ ਹਿੰਦੀ ਬੋਲਦੇ ਉੱਥੇ ਪਲੀ ਆ।
ਭਾਜੀ, ਇਹ ਕਹਿੰਦੀ ਆ ਨਾ ਮੈਂ ਬਿਹਾਰ ਚੋਂ ਆਈ ਆ, ਤੇ ਕੀ ਪਤਾ ਨਰਸ ਇਹਨੂੰ ਬਿਹਾਰ ਵਾਲੀ ਨਹੀਂ ਕਿਤੇ ਲੈ ਗਈ ਹਨਾ।
ਹੂੰ।
ਹੂੰ।
ਆਹੋ, ਕੀ ਦਾ ਕਿੰਨੇ ਵੇਚ ਵੂਚ ਨਹੀਂ ਤਾਂ।
ਹਾਂ, ਇਹੋ ਤਾਂ ਮੈਂ ਕਹਿਣ ਲੱਗੀ, ਪੈਸੇ ਦੇ ਲਾਲਚ ਨਾਲ ਕਈ ਬੱਚੇ ਖਰੀਦ ਵੀ ਲੈਂਦੇ ਆ।
ਕਿਉਂ ਨਿਆਣਿਆਂ ਨੂੰ ਚੁੱਕ ਕੇ ਤੇ ਪੈਸੇ ਵੱਟ ਲੈਂਦੇ ਲੋਕ।
ਆਹੋ, ਇਹ ਕਿਸਮਤ ਦੀ ਖੇਡ ਵਾ ਪਰ ਜਿੱਥੇ ਮਿਲਾਪ ਲਿਖਿਆ ਉੱਥੇ ਆ ਹੀ ਜਾਂਦਾ।
ਕਿਸਮਤ ਦੀ ਖੇਡ ਵਾ ਇਹ।
ਤੁਹਾਨੂੰ ਤਾਂ ਤੁਹਾਡੀ ਕੁੜੀ ਸ਼ਾਇਦ ਮਿਲ ਗਈ ਹੋਏ।
ਭਾਜੀ, ਇਹ ਵੀ ਕੁਦਰਤ ਦਾ ਕਰਿਸ਼ਮਾ ਵੇਖੋ, ਤੇ ਹੋਰ ਕਿਤੇ ਵੀ ਇਹ ਜਾ ਸਕਦੀ ਹੈ।
ਹੂੰ।
ਵੇਖ ਲਓ, ਸਾਡੇ ਘਰ ਇਹਨੇ ਆਉਣਾ ਹੀ ਹੈ ਨਾ।
ਆਹੋ, ਉੱਥੇ ਮਨਪ੍ਰੀਤ ਵੀ ਕਹੀ ਜਾਂਦੀ ਹੈ ਕਿ ਸਮਰੀਤ ਨੂੰ ਕਿ ਇਹਨੂੰ ਮੰਮੀ ਬਣਾ ਲਾ ਆਪਣੀ, ਤੇਰੀ ਮਾਸੀ ਲੱਗਦੀ ਆ।
ਅੱਛਾ, ਮਨਪ੍ਰੀਤ ਨੇ ਏਦਾਂ ਕਿਹਾ ਵਾ?
ਹਾਂਜੀ।
ਚਲੋ, ਹੋਰ ਕੀ ਤੁਹਾਨੂੰ ਚਾਹੀਦਾ ਜੇ ਨਿਆਣੀ ਨੂੰ ਨਾਲੇ ਉਹਨੂੰ ਮਾਂ ਮਿਲ ਜੂਗੀ, ਹੈਨਾ।
ਉਹਨੇ ਗੱਲ ਤਾਂ ਕੋਈ ਨਹੀਂ ਗੀ ਐਡੀ ਵੱਡੀ ਕੋਈ ਇਹੋ ਜਿਹੀ। ਤੇ ਉੱਦਾਂ ਵੇਖ ਤੂੰ ਰੂਹ ਵੀ ਤੇ ਮਹਾਂਦਰੇ ਵੀ ਕੋਈ ਕਹਿ ਸਕਦਾ ਵਾ?
ਹਾਂਜੀ ਹਾਂਜੀ, ਉਹ ਮੇਰੇ ਵਾਸਤੇ ਵੀ ਫੈਸਲਾ ਲੈਣਾ ਬੜਾ ਔਖਾ।
ਹੈਂ?
ਚੱਲ ਮੈਂ
ਪਰ ਬਹੁਤੀ ਗੱਲ ਹਿੰਦੀ ਹੈ ਨਾ, ਆਪੇ ਉਹ ਹੌਲੀ ਹੌਲੀ ਉਹਨਾਂ ਤੁਹਾਡੇ ਪਰਿਵਾਰ 'ਚ ਰਹਿ ਕੇ ਪੰਜਾਬੀ ਬੋਲਣੀ ਸਿੱਖ ਜੂਗੀ।
ਉਹ ਤਾਂ ਹੈਗੀ, ਮੈਂ ਤਾਂ ਚਲੋ ਲੈ ਲੂੰਗਾ ਫੈਸਲਾ।
ਨਾਲੇ ਹੁਣ ਉਹ ਸਾਰਿਆਂ ਨੂੰ ਪਤਾ ਤਾਂ ਲੱਗ ਹੀ ਗਿਆ ਵਾ।
ਚਲੋ ਲੈ ਲੂੰਗਾ ਫੈਸਲਾ, ਮੰਨ ਲਓ ਇਹਦਾ ਵੀ ਦਿਲ ਚਾਹੀਦਾ ਕਿੱਦਾਂ ਮੰਨਦਾ ਕਿ ਨਹੀਂ ਮੰਨਦਾ, ਤੇ ਜਾਂ ਘਰ ਦੇਣਾ ਚਾਹੀਦਾ।
ਆਹੋ।
ਮੈਂ ਤਾਂ ਚਲੋ ਕੌੜਾ ਘੁੱਟ ਭਾਰੀ ਲਊਂਗਾ।
ਨਹੀਂ ਇਹਨੇ ਕੀ ਆਖਣਾ ਵਿਚਾਰੀ ਨੇ।
ਤੇ
ਨਹੀਂ, ਇਹਨੂੰ ਨਿਆਣੀ ਦਾ ਵਾਸਤਾ ਦਵਾਂਗੇ, ਇਹਨੇ ਕੀ ਕਹਿਣਾ ਵਾ?
ਕੀ ਕਹਿਣਾ ਵਾ?
ਉਸ ਨਿਆਣੀ ਤੇ ਤਰਸ ਕਰਕੇ ਰਹਿ ਗਈ।
ਨਾਲੇ ਉਹ ਵਿਚਾਰੀ
ਹੁਣ ਇਹਨੇ ਜਾਣਾ ਵੀ ਉੱਥੇ ਕਿੱਥੇ?
ਜਾਣਾ
ਇਹਦਾ ਤਾਂ ਕੋਈ ਹੈ ਹੀ ਨਹੀਂ, ਸਾਨੂੰ ਤਾਂ ਪਤਾ ਨਹੀਂ, ਕੋਈ ਲੈਣ ਵੀ ਨਹੀਂ ਇਹਨੂੰ ਕੋਈ ਵਾਪਸ ਆਇਆ, ਨਾ ਇਹਦਾ ਪਤਾ, ਨਾ ਕੋਈ ਇੱਧਰ ਦਾ ਪਤਾ, ਨਾ ਕੋਈ ਉੱਧਰ ਦਾ। ਕੋਈ ਹੁੰਦਾ ਤੇ ਇਹਦੇ ਮਗਰ ਨਾ ਕੋਈ ਆਉਂਦਾ ਇਹਦਾ।
ਮੈਨੂੰ ਤੇ ਸਮਰੀਤ ਹੀ ਖੁਸ਼ ਚਾਹੀਦੀ ਹੈ ਬਸ, ਕਿ ਉਹਦੀ ਦੇਖਭਾਲ ਕਰਨ ਵਾਲਾ ਕੋਈ ਹੋਏ।
ਨਿਆਣੇ ਖੁਸ਼ ਰਹਿਣਗੇ ਨਾਲੇ।
ਹਾਂਜੀ।
ਤੁਸੀਂ ਇਹ ਗੱਲ ਛੱਡਣਾ, ਹੁਣ ਹੋਰ ਕੋਈ ਬਗਾਨੀ ਭਾਜੀ ਆਊ ਤੇ ਉਹਨੂੰ ਨਿਆਣੀ ਨੂੰ ਨਾ ਪੁੱਛੂ ਤੇ ਤੁਹਾਡੇ ਦਿਲ ਤੇ ਕੀ ਬੀਤੂ, ਇਹ ਵੀ ਤਾਂ ਸੋਚੋ ਨਾ ਤੁਸੀਂ।
ਨਹੀਂ, ਵਿਆਹ ਤਾਂ ਮੈਂ ਹੋਰ ਨਹੀਂ ਕਰਨਾ ਜੀ, ਮੰਨ ਲਓ ਜੇ ਹੋਰ ਕਿਸੇ ਨਾਲ ਕਰਦੇ ਨਹੀਂ, ਮੈਂ ਨਹੀਂ ਕਰਨਾ ਵਿਆਹ।
ਨਹੀਂ, ਹੁਣ ਤੁਹਾਡੀ ਤਾਂ ਮੰਮੀ ਨੇ ਵੀ ਇੱਕ ਦੋ ਵਾਰੀ ਤੁਹਾਡੇ ਵਿਆਹ ਦੀ ਗੱਲ ਕੀਤੀ ਤੇ ਸਾਨੂੰ ਤਾਂ ਆਪ ਅਸੀਂ ਕਿਹਾ ਇਹ ਕਿਹੜਾ ਮੂੰਹ ਤੇ ਕਿਹੜੀਆਂ ਗੱਲਾਂ ਤੇ ਕਿਹੜੇ ਵੇਲੇ ਮਾਸੀ ਜੀ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਜੇ।
ਨਹੀਂ, ਉਹ ਤਾਂ ਜੋ ਮਰਜ਼ੀ ਸੋਚੀ ਜਾਣ, ਉਹ ਤਾਂ ਵੱਖਰੀ ਗੱਲ, ਮੈਂ ਆਪਣੀ ਕੁੜੀ ਥੋੜਾ ਰੋਲਣੀ ਆ।
ਨਹੀਂ ਨਹੀਂ, ਕੁੜੀ ਨੂੰ ਜੇ ਕੁੜੀ ਰਾਜੀ ਆ ਨਾ, ਨਿਆਣੇ ਖੁਸ਼ ਵਾ, ਤੇ ਕੋਈ ਕਰਨ ਚ ਕੋਈ ਮਨਾਹੀ ਨੀ ਗੀ।
ਗੁਰੂ ਹੋ ਜਾਓ।
ਉੱਠ ਗਿਆ ਵਾ ਗੁਰਵਰ?
ਤੇਰੇ ਚ ਨਾ ਕਿਤੇ ਭੂਤ ਹੋਵੇ, ਸਾਡੇ ਘਰ ਭੂਤ ਹੀ ਤੁਰੇ ਫਿਰਦੇ ਆ।
ਹਾਏ, ਚੁੱਪ ਕਰੋ, ਨੀਰੂ ਘਰੋਂ ਗਈ, ਮਹਾ ਸ਼ਾਂਤੀ ਹੋਈ ਆ। ਆ ਮੇਰਾ ਸੋਮਣ ਜਿਹਾ ਕਰਤਾ ਇਹਨੂੰ ਮੈਂ।
ਚੰਗਾ ਹੀ ਹੋਇਆ ਹਨਾ। ਐ ਸ਼ਾਂਤੀ ਜੀ।
ਆਹੋ, ਸ਼ਾਂਤੀ ਹੋਈ ਐ।
ਨਹੀਂ ਤੇ ਸਿਰ ਖਪਾਈ ਸਿਰ ਖਪਾਈ, ਬਸ ਇਧਰੋਂ ਆ ਤੇ ਲਾਲਾ ਲਾਲਾ, ਉਧਰੋਂ ਆ ਤੇ ਲਾਲਾ ਲਾਲਾ, ਤੇ ਡਰ ਵੱਖਰਾ।
ਪਾਈ ਡਰ ਮੈਨੂੰ ਤੇ।
ਮੈਂ ਤੇ ਉਦੋਂ ਦਾ ਬਾਹਰ ਹੀ ਬਹੁਤ ਘੱਟ ਜਾਂਦਾ, ਮੈਨੂੰ ਤੇ ਪਾਰਕ ਵੱਲ ਵੇਖ ਵੇਖ ਕੇ ਤੇ ਕੰਬਣੀ ਛੱਡਦੀ, ਬੜਾ ਗੁੱਸਾ ਹੋਰ ਤਰ੍ਹਾਂ ਹੁੰਦਾ ਈ ਓ।
ਮੈਨੂੰ ਤੇ ਗੁੱਸਾ ਚੜ ਚੜ ਜਾਂਦਾ ਸੀ ਉਹਦੇ ਵੱਲ ਵੇਖ ਵੇਖ ਕੇ ਵੀ ਕਿਹੜਾ ਵੇਲਾ ਹੋਵੇ ਇਹਨੂੰ ਬਸ ਕੱਢ ਕੇ ਆਉਣ ਕਿਸ ਤਰ੍ਹਾਂ, ਪਤਾ ਨਹੀਂ ਕਿੱਥੋਂ ਬੁਲਾ ਲੈ
ਸਮਰੀਤ ਕਿੱਥੇ ਆ?
ਆ ਮੇਰੀ ਗੱਲ ਸੁਣੋ।
ਨਾ ਸਮਰੀਤ ਕਿੱਥੇ ਆ?
ਸਮਰੀਤ ਵੀ ਇੱਥੇ ਹੋਣੀ ਆ।
ਉਹ ਵੇਖਣਾ ਪਾਰਕ ਵੱਲ ਤਾਂ ਨਹੀਂ ਗਈ ਫੇਰ?
ਉਹ ਨਹੀਂ ਜਾਂਦੀ, ਮੇਰੀ ਗੱਲ ਸੁਣੋ, ਜਾਓ ਰਿਪੋਰਟਾਂ ਲੈ ਕੇ ਤੇ ਡੈਡੀ ਨੂੰ ਨਾ ਦਵਾਈ ਦਵਾ ਲਿਆਓ। ਉਹ ਮੁੜ ਕੇ ਮੰਮੀ ਨੂੰ ਸਤਾਉਂਦਾ ਵਾ ਤੇ ਫਿਰ ਮੰਮੀ ਤੁਹਾਡੇ ਦੁਆਲੇ ਹੁੰਦੀ, ਨਾਲ ਮੈਨੂੰ ਲਾ ਲਾ ਕੇ ਗੱਲਾਂ ਕਰਦੀ ਰਹਿੰਦੀ ਆ, ਇਹ ਬਾਹਰੋਂ ਆਇਆ, ਇਹਦਾ ਸਾਨੂੰ ਕੀ ਸੁੱਖ ਵਾ।
ਸੁੱਤਾ ਵਾ ਡੈਡੀ ਕੇ ਜਾਗਦਾ ਵਾ?
ਹੁਣ ਇਹ ਤੇ ਨਹੀਂ ਜੇ ਮੈਂ ਵੇਖਿਆ, ਮੈਂ ਤੇ ਵਹਾਂ ਰਿਪੋਰਟਾਂ ਲੱਭ ਕੇ ਨਹੀਂ ਆਈ ਆਂ।
ਰੌਲੀ ਜੀ ਤੇ ਪੈਣ ਨਹੀਂ ਡਈ, ਸ਼ਾਂਤੀ ਆ ਗਾ ਰਹਿਣ ਦੇ, ਠਹਿਰ ਕੇ ਜਾਂਦੇ ਆ।
ਸ਼ਾਂਤੀ ਕਿੰਨਾ ਕੁ ਚਿਰ ਰਹਿਣੀ ਆ?
ਹਾਂ।
ਤੁਹਾਨੂੰ ਭੁਲੇਖਾ ਵਾ ਵੀ ਸ਼ਾਂਤੀ ਜ਼ਿਆਦਾ ਚਿਰ ਰਹੂਗੀ?
ਤੇ ਤੈਨੂੰ ਘਰ ਕੱਲੀ ਨੂੰ ਡਰ ਨਾ ਲੱਗੂਗਾ?
ਤੇ ਮੰਮੀ ਮੇਰੇ ਲਾਗੇ ਹੀ ਆ, ਤੁਸੀਂ ਡੈਡੀ ਨੂੰ ਫੜਨਾ ਵਾ।
ਮੰਮੀ ਨੂੰ ਬੜਾ ਪਤਾ ਲੱਗਦਾ ਈ ਓ।
ਤੇ ਨਾਲ ਜਦੋਂ ਤੋਂ ਡਰ ਲੱਗਣਾ ਸੀ ਉਹ ਬੁਲਾ ਤੇ ਗਈ ਆ। ਮੈਂ ਤਾਂ ਨਹੀਂ ਹੁਣ ਕਿਤੇ ਆਵੇ ਹੀ ਨਾ। ਇੱਕ ਗਲਤੀ ਹੋ ਗਈ, ਜਦੋਂ ਘਰੋਂ ਗਈ ਸੀ ਨਾ, ਮਗਰੋਂ ਮੈਨੂੰ ਪਾਣੀ ਤਰੌਂਕਣਾ ਚਾਹੀਦਾ ਵੀ ਮੁੜ ਨਾ ਆਵੇ, ਇਹਦੇ ਨਾਲੇ ਭੂਤ ਚੱਲ ਜਾਣ ਜਿਹੜਾ ਵੀ ਕੋਈ ਹੋਵੇ।
ਤੇ ਕਹਿ ਦੇਣਾ ਸੀ, ਤੂੰ ਕਹਿਣਾ ਇੱਥੇ ਨਾ ਹੋਣਾ ਸੀ, ਕਿਹਾ ਨਹੀਂ ਤੂੰ?
ਮੈਂ ਭਾਜੀ ਨੂੰ ਤਾਂ ਹੁਣ ਬਥੇਰਾ ਕਿਹਾ, ਜ਼ਿਆਦਾ ਵੀ ਮੈਂ ਕੀ ਕਹਿੰਨੀ ਬਾਰ-ਬਾਰ।
ਚੱਲ ਮੈਂ ਜਾਣਾ ਫਿਰ।
ਡੈਡੀ ਨਾਲ ਗੱਲ ਕਰ ਲਓ।
ਡੈਡੀ ਨੇ ਨਾ ਸੁਣਨੀ, ਨਾ ਆਪਣੀ ਕਹਿਣ ਦੇਣੀ, ਨਾ ਮੇਰੀ ਕਹਿਣ ਦੇਣੀ।
ਮੰਮੀ ਕਹਿਣਾ ਸੀ।
ਅੱਛਾ, ਕਰਦਾ ਚੱਲ।
ਹਮ।
ਮੇਰਾ ਪੁੱਤ ਉੱਠਣ ਡਿਆ ਜੇ। ਜਦੋਂ ਨਿਆਣਾ ਸੁੱਤਾ ਹੋਵੇ ਨਾ, ਉਦੋਂ ਜ਼ਿਆਦਾ ਹੀ ਪਿਆਰ ਆਉਂਦਾ, ਉਦੋਂ ਤਾਂ ਜੀ ਕਰਦਾ ਠਾਲ ਠਾਲ ਕੇ ਪਿਆਰ ਕਰੀਏ, ਤੇ ਜਦੋਂ ਉੱਠ ਕੇ ਸਤਾਉਂਦਾ ਫਿਰ ਕਹੀਦਾ ਵੀ ਘੜੀ ਕੁ ਸੌਂ ਜਾਵੇ ਇਹ ਬਸ ਹੁਣ।
ਮਨਪ੍ਰੀਤ ਕਿੱਥੇ? ਮਨਪ੍ਰੀਤ।
ਕਿਹੜੀ ਮਨਪ੍ਰੀਤ?
ਆ ਕੁੜੀ ਆਈ, ਮਨਪ੍ਰੀਤ ਨਹੀਂ ਕੀ ਮਨਪ੍ਰੀਤ ਆ।
ਮੈਂ ਨਹੀਂ ਵੀ ਹੱਦ ਹੀ ਹੋ ਗਈ ਤੁਹਾਡੇ ਵਾਲੀ। ਕੋਈ ਮਨਪ੍ਰੀਤ ਤੋਂ ਡਰੀ ਜਾਂਦਾ, ਕੋਈ ਮਨਪ੍ਰੀਤ ਨੂੰ ਰੋਈ ਜਾਂਦਾ, ਕੋਈ ਮਨਪ੍ਰੀਤ ਦਾ ਮਰ ਗਈ ਆ। ਤੇਰੇ ਇੱਕ ਮਨਪ੍ਰੀਤ ਕਿੱਥੋਂ ਆ ਗਈ, ਮੈਨੂੰ ਇਹ ਦੱਸ ਪਹਿਲਾਂ।
ਮਨਪ੍ਰੀਤ ਆਈ ਆ।
ਕੋਈ ਕਹਿੰਦਾ ਭੂਤ ਵਾ ਮਨਪ੍ਰੀਤ, ਭੂਤ ਬਣ ਗਈ ਆ, ਉਹ ਬਣ ਗਿਆ, ਜੇ ਬਣ ਗਿਆ। ਮੈਨੂੰ ਤਾਂ ਦਿਮਾਗ ਖਾ ਲਿਆ ਸੱਚੀ ਮੇਰਾ ਨਾ ਤੁਸੀਂ ਉਤਰਾ। ਮੈਂ ਕਰਾਂ ਤੇ ਕੀ ਕਰਾਂ, ਮੈਨੂੰ ਦੱਸੋ ਇਹ ਗੱਲ।
ਮਨਪ੍ਰੀਤ ਕਿੱਥੇ ਗਈ ਉਦਾਂ?
ਲੰਮੇ ਪੈ ਜਾਓ ਚੁੱਪ ਕਰਕੇ, ਚੁੱਪ ਕਰਕੇ ਲੰਮੇ ਪੈ ਜਾਓ। ਦਵਾਈ ਖਾਧੀ ਹੈ ਨਾ, ਪੈ ਜਾਓ ਲੰਮੇ ਚੁੱਪ ਕਰਕੇ। ਤੁਹਾਨੂੰ ਮਨਪ੍ਰੀਤ ਦੇ ਸੁਪਨੇ ਆਉਂਦੇ ਰਹਿੰਦੇ ਆ, ਹੋਰ ਕੋਈ ਗੱਲ ਦਿਮਾਗ 'ਚ ਆਉਂਦੀ ਨਹੀਂ। ਇੱਕੋ ਹੀ ਗੱਲ ਦਿਮਾਗ 'ਚ ਰੱਖੀ, ਬਸ ਸ਼ਦਾ ਹੀ ਹੋ ਗਿਆ ਵਾ। ਪਤਾ ਨਹੀਂ ਕਦੋਂ ਆਰਾਮ ਆਉਣਾ ਵਾ ਤੇ ਕਦੋਂ ਠੀਕ ਹੋਣਾ ਵਾ।
ਮੰਮੀ, ਮੈਂ ਕਿਹਾ ਡੈਡੀ ਦੀ ਦਵਾਈ ਲੈ ਆਉਣਾ ਮੈਂ ਜਾ ਕੇ।
ਹਾਏ ਤੇ ਹਾਂ ਕੀ ਤੂੰ ਲਮਕਾਈਆਂ, ਕੋਈ ਲਿਫਾਫਾ ਨਹੀਂ, ਕੋਈ ਕੁਛ ਨਹੀਂ ਆ। ਆ ਕੀ ਬਖਾਲਾ ਫੜਿਆ ਹੱਥ 'ਚ, ਹੈ ਨਹੀਂ ਘਰ ਕੱਖ ਵੀ।
ਤੇ ਫਾਈਲਾਂ ਹੀ ਆ, ਕੋਈ ਗੱਲ ਨਹੀਂ, ਇਦਾਂ ਲੈ ਜਾਈਦੀਆਂ ਫੜ ਕੇ।
ਇਹ ਲਿਫਾਫੇ 'ਚ ਪਾ ਲਾ।
ਮਨਪ੍ਰੀਤ ਨੂੰ ਵੀ ਨਾਲ ਲੈ ਜਾਂਗੇ, ਮਨਪ੍ਰੀਤ ਨੂੰ ਵੀ ਨਾਲ ਲੈ ਜਾਂਗੇ ਆਪਾਂ।
ਮੰਮੀ।
ਚੁੱਪ ਕਰ ਜਾ, ਮੈਨੂੰ ਗੱਲ ਕਰ ਲੈਣ ਦੇ। ਦਵਾਈ ਦਵਾ ਕੇ ਜਾ ਲਿਆ।
ਆਹੋ, ਮੈਂ ਦਵਾਈ ਦਵਾਉਣ ਤੇ ਜਾਣਾ ਵਾ। ਮੋਟਰਸਾਈਕਲ ਕਿੱਥੇ ਆ?
ਤੇ ਗੱਡੀ ਤੇ ਜਾ, ਮੋਟਰਸਾਈਕਲ ਨੂੰ ਤੂੰ ਕੀ ਆਖਣਾ?
ਤੇ ਗੱਡੀ ਕਿੱਥੇ ਆ?
ਤੇ ਮੰਨੂ ਕੀ ਲੈ ਜਾ।
ਆਪਣੀ ਕਿੱਥੇ ਆ?
ਮਨਜੋਤ ਨੇ ਖੜੀ ਹੋਣੀ ਆ।
ਕੀ ਕਰਨ ਨੂੰ?
ਮੈਨੂੰ ਬਹੁਤੇ ਸਵਾਲ ਜਵਾਬ ਨਾ ਕਰ, ਜਦੋਂ ਤੂੰ ਘਰ ਨਹੀਂ ਬਹਿਣਾ।
ਉਹ ਸੱਚ ਉਹ ਛੱਡਣ ਗਿਆ ਵਾ।
ਮਨਪ੍ਰੀਤ ਉਹ ਤੇ ਮਨਪ੍ਰੀਤ ਗਏ ਨੀ ਗੇ।
ਉਹ ਛੱਡਣ ਗਿਆ ਵਾ, ਠੀਕ ਆ। ਤੇ ਮੈਂ ਮੰਮੀ ਮੰਮੀ
ਮਨਪ੍ਰੀਤ ਗਈ ਹੋਣੀ ਆ ਮਨਜੋਤ ਦੇ ਨਾਲ।
ਹਾਏ।
ਗੱਡੀ ਆਊਗੀ ਨਾ, ਮੈਂ ਫੇਰ ਜਾਣਾ ਹੀ ਆ, ਮੈਂ ਨਹੀਂ ਇਦਾਂ ਜਾਣਾ। ਨਾਲੇ ਜੇ ਮੈਂ ਮੋਟਰਸਾਈਕਲ ਤੇ ਲੈ ਗਿਆ ਨਾ ਡੈਡੀ ਨੂੰ, ਤੇ ਡੈਡੀ ਨੇ ਕਹਿਣਾ ਮੈਂ ਚਲਾਉਣਾ ਵਾ, ਤੇ ਮੈਂ ਕੋ ਐਵੇਂ ਚੰਦ ਚਾੜਨਾ ਵਾ।
ਇਹ ਕਿੱਥੇ ਚਲਾਉਣ ਜੋਗਾ, ਚਲਾ ਲੂਗਾ?
ਉਹ ਪਰ ਤੁਹਾਨੂੰ ਪਤਾ ਵਾ ਜਿੱਦ ਬੜੀ ਮਾੜੀ ਆ, ਡੈਡੀ ਨੇ ਜਿੱਦ ਕਰਨੀ ਹੀ ਕਰਨੀ ਆ, ਮੈਨੂੰ ਪਤਾ ਵਾ।
ਨਹੀਂ ਤੇ ਮੰਨੂ ਹੁਣਾਂ ਨੇ ਕਿਹੜੀ ਸਾਡੀ ਗੱਡੀ ਕਦੀ ਖੜੀ ਨਹੀਂ ਗੀ। ਤੂੰ ਮੰਨੂ ਹੁਣਾਂ ਦੀ ਗੱਡੀ ਕਿਉਂ ਨਹੀਂ ਮੰਗਣੀ, ਮੈਨੂੰ ਇਹ ਦੱਸ ਪਹਿਲਾਂ।
ਮੈਂ ਨਹੀਂ ਮੰਗ ਮੁੰਗ ਕੇ ਖੜਨੀ, ਤੂੰ ਆ ਲੈਂਦੇ ਵੀਰ ਨੂੰ ਤੇ ਮੈਂ ਆਪਣੀ ਲੈ ਕੇ ਜਾਊਂ। ਜਦੋਂ ਆਪਣੀ ਹੈਗੀ ਆ ਤੇ ਐਵੇਂ ਮੰਗ ਕੇ ਖੜਨੀ।
ਬਾਬਾ ਕੱਖ ਨਹੀਂ ਹਾਲ ਆ ਮੁੰਡਿਆਂ ਦਾ, ਮੇਰੇ ਤੇ ਇੰਨੀ ਜਾਨ ਔਖੀ ਹੋਈ ਆ ਨਾ, ਮੈਂ ਤਾਂ ਨਹੀਂ ਰੱਬ ਮੈਨੂੰ ਹੀ ਚੁੱਕ ਲਵੇ ਇੱਕ ਵਾਰ ਤਾਂ ਵਾ।
ਦਾਦੀ ਅੰਮਾ, ਨੀਰੂ ਮਾਸੀ ਕਿੱਥੇ ਆ?
ਕਿਹੜੀ ਤੇਰੀ ਮਾਸੀ? ਸੱਜੇ ਪੱਟੋਂ ਕੱਢੀ ਆ?
ਤੂੰ ਕੀ ਕਰਨ ਨੂੰ ਨੀਰੂ ਬਾਰੇ ਪੁੱਛ ਰਹੀ ਆ? ਚੱਲ ਨਾਲੇ ਤੂੰ ਅੰਦਰ, ਇੱਥੇ ਪਾਰਕ 'ਚ ਨਾ ਆਇਆ ਕਰ ਤੈਨੂੰ ਮੈਂ।
ਨਹੀਂ, ਕਿਹੜੀ ਤੇਰੀ ਮਾਸੀ ਆ? ਨਹੀਂ ਉਹ ਕਿੱਥੋਂ ਮਾਸੀ ਆ ਗਈ ਤੇਰੀ ਉਹ?
ਸਮਰੀਤ ਚੱਲ ਚੱਲ ਅੰਦਰ ਚੱਲੀਏ। ਇਹਨੂੰ ਮੰਮੀ ਪਾਰਕ 'ਚ ਇੱਥੇ ਨਾ ਖਲੋਣ ਦਿਆ ਕਰੋ।
ਸੁਣ ਖਲੋਇਆ, ਮੈਨੂੰ ਗੱਲ ਕਰਨ ਦੇ ਇੱਕ ਮਿੰਟ। ਕੀ ਆ, ਕੀ ਆ, ਕਿੱਥੋਂ ਤੇਰੀ ਮਾਸੀ ਉਹ?
ਮੇਰੇ ਮੰਮਾ ਕਹਿੰਦੇ ਉਹ ਤੇਰੀ ਮਾਸੀ ਆ, ਉਹਨੂੰ ਜੇ ਭੇਜਣਾ ਨਹੀਂ ਹੈਗਾ।
ਕਿਹੜੀ ਤੇਰੀ ਮੰਮਾ ਕਹਿੰਦੀ ਆ?
ਮੇਰੀ ਮੰਮੀ ਆ, ਮੇਰੇ ਨਾਲ ਗੱਲਾਂ ਕਰਦੇ ਮੇਰੇ ਮੰਮਾ।
ਮੈਂ ਚਪੇੜ ਮਾਰਨੀ ਤੇਰੇ, ਤੈਨੂੰ ਮੈਂ ਦੱਸਤਾ ਹੀ। ਉਹ ਕਿਹੜੀ ਮੰਮਾ ਤੇਰੀ?
ਕਿੱਥੇ ਗੱਲਾਂ ਕਰਦੀ ਆ ਨੀ?
ਮੇਰੇ ਨਾਲ ਗੱਲਾਂ ਕਰਦੇ ਆ, ਉਹ ਕਹਿੰਦੇ ਜੇ ਨੀਰੂ ਮਾਸੀ ਨੂੰ ਭੇਜੇ ਨਾ, ਮੈਂ ਵੇਖੀ ਉਹਨਾਂ ਨੂੰ ਦਾਮੜ ਦਾਮੜ ਕਰਦੀ।
ਹਾਏ ਜਾ ਨੀ ਭੈਣਾ, ਰੱਬ ਦਾ ਵਾਸਤਾ, ਰੱਬ ਨੂੰ ਰਹਿਣ ਦੇ ਉੱਤੇ ਹੀ। ਜਾ ਚੱਲ ਜਾ।
ਜਦੋਂ ਮੈਂ ਕਹਿਣ ਡਿਆ
ਜਾਂ ਚੱਲ ਜਾ, ਇੱਥੇ ਲੈ ਆਵਾਂਗੇ ਨੀਰੂ ਮਾਸੀ
ਇੱਥੇ ਨਾ ਇਹਨੂੰ ਖਿਲਾਰਿਆ ਕਰੋ, ਇੱਥੇ ਹੀ ਸਾਰੇ ਕਾਰੇ ਕਰਦੀ। ਚੱਲ ਚੱਲ।
ਇਹਨੂੰ ਦਿਖਦਾ ਹੀ ਉਹ ਇੱਥੇ ਕੁਛ। ਮੰਮੀ ਸਮਝੋ ਸਮਝੋ, ਸਾਡੇ ਘਰ ਸੱਚੀ ਕੋ ਹੈਗਾ ਹੀ। ਚੱਲ ਨੀ ਕੁੜੀਏ, ਚੱਲ।
ਜਾ ਚੱਲ ਜਾ ਨੀ ਭੈਣਾ।
ਆ ਮੇਰਾ ਪੁੱਤ, ਆ ਮੇਰਾ ਪੁੱਤ, ਚੱਲੀਏ ਅੰਦਰ।
ਜਾ ਮੰਗਾ ਦਾਂਗੇ।
ਆ ਚੱਲੀਏ।
ਹੁਣ ਨਾ ਕੋਈ ਗੱਲ ਕਰੀ।
ਠੀਕ।
ਹਾਏ, ਇਹਨੂੰ ਸੱਚੀ ਦਿਖਦੀ ਹੋਊਗੀ। ਹਾਏ ਹਾਏ, ਮੈਂ ਤੇ ਚਾਰ ਚਫੇਰੇ ਫਸ ਗਈ। ਮਾਸਾ ਜਿੰਨੀ ਕੁੜੀ ਕਿੰਨੀਆਂ ਗੱਲਾਂ ਕਰ ਗਈ ਆ। ਹਾਏ, ਮੈਂ ਨਹੀਂ ਰੱਬਾ ਚੁੱਕ ਹੀ ਲਾ ਮੈਨੂੰ, ਮੇਰੇ ਕੋ ਨਹੀਂ ਇਹ ਦੁੱਖ ਵੇਖੇ ਜਾਣੇ ਆ। ਮੈਨੂੰ ਕਿੱਥੋਂ ਪੱਲੇ ਪੈ ਗਿਆ ਸ਼ਦਾਈ। ਚੰਗਾ ਭਲਾ ਹੈਗਾ ਸੀਗਾ ਇਹ, ਇਹਨੇ ਚੰਗਾ ਬੁੱਢੇ ਬਾਰੇ ਕੰਮ ਤੋਰ ਦਿੱਤਾ। ਇੰਨਾ ਦਿਮਾਗ ਹੌਲਾ ਕਰਕੇ ਸਾਰੇ ਟੱਬਰ ਨੂੰ ਪੜਨੇ ਪਾਇਆ ਇਹਨੇ। ਜੇ ਨਿਆਣੇ ਆ ਤੇ ਉਹ ਨਹੀਂ ਮੇਰੀ ਬਾਤ ਪੁੱਛਦੇ, ਜੇ ਨੂੰਹ ਆ ਤੇ ਉਹ ਨਹੀਂ ਮੈਨੂੰ ਟਿਕਣ ਦਿੰਦੀ। ਹੁਣ ਉਹ ਨੀਰੂ ਆ ਤੇ ਉਹ ਉੱਥੇ ਚਲ ਗਈ ਤੇ ਕੁੜੀ ਮੈਨੂੰ ਹੋਰ ਸੋਹਲਾ ਦੇ ਗਈ ਆ। ਉਹ ਨਾ ਆਈ ਤੇ ਮੈਂ ਉਹ ਕਰ ਦੇਣਾ, ਮੈਂ ਜੇ ਕਰ ਦੇਣਾ। ਮੇਰੀ ਜਾਨ ਵੰਡ ਲੈਣ, ਮੇਰੇ ਟੋਟੇ ਟੋਟੇ ਕਰਕੇ ਤੇ ਵੰਡ ਲੈਣ ਸਾਰੇ ਜਾਣੇ ਥਾਂ ਥਾਈਂ। ਬਾਬਾ ਇਹਨੂੰ ਠੀਕ ਕਰ ਦੇਵੇ, ਮਹਾਰਾਜ ਕਰਦੇ ਠੀਕ ਇਹਨੂੰ, ਤੇਰੇ ਘਰ ਨਹੀਂ ਕੋਈ ਘਾਟਾ।
ਚੱਲ ਫੁਲਕੇ ਵੀ ਪੱਕ ਗਏ।
ਸੁੱਖ, ਕਿੰਨੇ ਭਾਂਡੇ ਬਾਹਰ ਖਿਲਰੇ, ਬੰਦਾ ਇਕੱਠੇ ਕਰ ਲਿਆਉਂਦਾ ਵਾ।
ਮੰਮੀ ਜੀ, ਹੁਣ ਭਾਂਡੇ ਇਕੱਠੇ ਕਰਦੇ ਵੀ ਮੈਂ ਬਾਹਰ ਜਾਵਾਂ? ਤੁਸੀਂ ਵੀ ਕਿਤੇ ਆਣ ਕੇ ਮਾੜਾ ਮੋਟਾ ਨਾਲ ਹੱਥ ਵਟਾ ਦਿਆ ਕਰੋ ਮੇਰੇ ਕਿ ਨਹੀਂ?
ਸੁੱਖ, ਹੱਥ ਵਟਾਉਣ ਨੂੰ ਮੈਂ ਸੱਤ ਵਾਰੀ ਵਟਾ ਦਾਂ, ਮੇਰੀ ਤੇ ਜਾਨ ਵੰਡੀ ਹੈ ਕਿਤੇ ਸੋਈ ਪਾਸੀ, ਜਿੱਦਾਂ ਕੜਿੱਕੀ ਵਿੱਚ ਜਾਨ ਨਹੀਂ ਫਸੀ ਹੁੰਦੀ ਚੂਹੇ ਦੀ, ਚੂਹਾ ਕੜਿੱਕੀ ਚ ਆ ਜਾਂਦਾ, ਉਹ ਨਾ ਅੰਦਰ ਤੇ ਨਾ ਉਹ ਬਾਹਰ, ਉਹ ਹਾਲ ਮੇਰੇ ਨਾਲ ਹੋਣ ਡਿਆ ਵਾ।
ਤੇ ਏਦਾਂ ਹੀ ਮੇਰੀ ਜਾਨ ਮਾਂ ਪੁੱਤਾਂ ਨੇ ਤੁਸੀਂ ਖਾਧੀ ਜੇ।
ਤੈਨੂੰ ਕੀ ਆਂਦੇ ਮਾਂ ਪੁੱਤ?
ਉਹਨੂੰ ਵੀ ਬੜਾ ਸਤਾਉਂਦਾ ਤੇ ਤੁਸੀਂ ਵੀ ਬੜੇ ਸਤਾਉਣ ਡਏ ਜੇ ਮੈਨੂੰ।
ਹੈਂ, ਕਿੰਨੀ ਚਿਰ ਉਹ ਬਾਹਰੋਂ ਆਇਆ ਤੇ ਤੇਰੀ ਜਾਨ ਅਜੇ ਵੀ ਸਤਾਉਣ ਡਿਆ ਪਿਆ, ਤੇ ਸਾਡਾ ਕੀ ਹਾਲ ਹੁੰਦਾ ਹੋਊ ਫਿਰ? ਇਹ ਦੱਸ ਵੀ ਜਿਹੜਾ ਬਾਹਰ ਸ਼ਦਾਈ ਨਾਲ ਵਾਹ ਪਿਆ ਮੇਰਾ।
ਚਲੋ।
ਇੱਧਰ ਆਣ ਕੇ ਸੁਣ ਮੇਰੀ ਗੱਲ ਪਹਿਲਾਂ ਭੈਣਾ।
ਹਾਏ, ਮੈਨੂੰ ਤੇ ਆਪ ਬੜੀ ਗਰਮੀ ਲੱਗਣ ਡਈ ਮੰਮੀ।
ਨਹੀਂ ਆ ਜਾ, ਨਹੀਂ ਆ ਜਾ, ਮੈਂ ਮਰ ਜਾਣਾ ਈ ਓ। ਹਾਏ।
ਕਿੱਥੇ ਮਰ ਜਾਣਾ ਤੁਸੀਂ?
ਹਾਏ, ਨਹੀਂ ਆ ਜਾ ਨੀ ਭੈਣਾ। ਹਾਏ ਰੱਬਾ।
ਉਹ ਮੰਮੀ, ਬਲਬ ਤੇ ਇਧਰੋਂ ਜਗਣੀ ਆ।
ਹਾਏ ਹਾਏ, ਨਹੀਂ ਮੇਰੀ ਨਹੀਂ ਭੈਣਾ।
ਦੱਸੋ ਹੁਣ। ਹਵਾ ਲਵਾ ਨਾਲੇ।
ਨਹੀਂ, ਹਵਾ ਤੂੰ ਲੱਲਾ। ਹਾਏ ਸੁੱਖ।
ਦੱਸੋ।
ਹਾਏ, ਮੈਂ ਕੀ ਦੱਸਾਂ ਤੈਨੂੰ, ਮੈਨੂੰ ਨਹੀਂ ਕੋਈ ਸਮਝ ਲੱਗਣ ਡਈ।
ਨਹੀਂ ਕੋਈ ਸਮਝ ਲੱਗਣ ਡਈ ਤੇ ਨਾ ਦੱਸੋ।
ਨਹੀਂ, ਉਹ ਆਖੀ ਜਾਂਦਾ ਵਾ ਮਨਪ੍ਰੀਤ ਕਿੱਥੇ ਆ?
ਕੌਣ ਆਖੀ ਜਾਂਦਾ?
ਨਹੀਂ ਬਾਹਰ ਪਿਓ ਤੇਰਾ। ਮੈਂ ਕਿਹਾ ਮਨਪ੍ਰੀਤ ਕਿੱਥੇ ਆ? ਕਿਹੜੀ ਮਨਪ੍ਰੀਤ ਵਾ?
ਮੰਮੀ। ਮੈਨੂੰ ਲੱਗਦਾ ਡੈਡੀ ਨੇ ਹੀ ਉਹਨੂੰ ਆਵਾਜ਼ਾਂ ਮਾਰ ਮਾਰ ਕੇ ਨਾ ਇੱਥੇ ਸੱਦ ਲਿਆ।
ਤੇ ਮਗਰੋਂ ਚਲ ਗਈ ਮਾਂ ਸਮਰੀਤ।
ਉਹਦੀ ਆਤਮਾ ਐਵੇਂ ਨਹੀਂ ਇੱਥੇ ਭਟਕਦੀ, ਜਦੋਂ ਚੱਤੋ ਪੈਰ ਮਰੇ ਬੰਦੇ ਨੂੰ ਯਾਦ ਕਰਦੇ ਰਹਿਣਾ ਵਾ, ਯਾਦ ਕਰਨਾ ਵੀ ਕਿਹੜਾ ਚੰਗਾ ਵਾ।
ਨਹੀਂ ਭੈਣਾ, ਸਮਰੀਤ ਆਂਦੀ ਨੀਰੂ ਮਾਸੀ ਕਿੱਥੇ ਆ? ਤੇ ਮੈਂ ਕਿਹਾ ਕਿਹੜੀ ਤੇਰੀ ਮਾਸੀ, ਕਿੱਥੋਂ ਆਈ ਓ? ਭੈਣਾ ਵਾਰੇ ਨਹੀਂ ਮੈਨੂੰ ਆਉਣ ਦਿੰਦੀ, ਆਂਦੀ ਮੇਰੀ ਮੰਮੀ ਮੈਨੂੰ ਕਹਿੰਦੀ ਤੇਰੀ ਉਹ ਮਾਸੀ ਲੱਗਦੀ ਹੈ, ਤੇ ਮੈਂ ਕਿਹਾ ਤੇਰੀ ਕਿੱਥੋਂ ਮਾਸੀ ਲੱਗਦੀ ਆ?
ਕਿਹੜੇ ਸਾਕੋਂ?
ਕਿਹੜੇ ਸਾਕੋਂ ਲੱਗਦੀ? ਮੈਂ ਬਥੇਰਾ, ਹਾਏ ਹਾਏ, ਨਹੀਂ ਆ ਵੇਖ ਲੈ ਇਦਾਂ ਕਰਦੀ। ਮੇਰੀ ਜਾਨ ਤੇ ਅੱਗੇ ਹੀ ਭੈਣਾ ਟੁੱਟੀ ਆ, ਮੇਰੀ ਜਾਨ ਤੇ ਅੱਗੇ ਹੀ ਨਿਕਲੀ ਆ, ਨਾ ਕੱਢ ਮੇਰੀ ਜਾਨ। ਮੁੜ ਕੇ ਨਾ ਆਖੀ ਨੀਰੂ ਮਾਸੀ।
ਹਾਂ, ਮੇਰੀ ਮਾਸੀ, ਮੰਮਾ ਕਹਿੰਦੇ ਤੇਰੀ ਮਾਸੀ ਆ।
ਹਾਂ, ਵੇਖ ਲਾ।
ਮੰਮਾ ਕਹਿੰਦੇ?
ਹਾਂ।
ਤੈਨੂੰ ਮੰਮਾ ਕਿੱਥੋਂ ਲੱਗ? ਮੇਰੀ ਗੱਲ ਸੁਣ ਸਮਰੀਤ ਪੁੱਤ, ਮੈਂ ਸਮਝਾਇਆ ਸੀ ਨਾ, ਮੰਮਾ ਜਿਹੜੀ ਆ ਬਾਬਾ ਜੀ ਕੋਲ ਚਲ ਗਏ ਆ, ਹੁਣ ਉਹ ਬਾਬਾ ਜੀ ਕੋਲ ਰਹਿੰਦੇ ਜਾ ਕੇ।
ਉਹ ਤਾਂ ਮੇਰੇ ਨਾਲ ਗੱਲਾਂ ਕਰਦੀ, ਤੇ ਮੈਂ ਉੱਥੇ ਬ੍ਰੈਡ ਖਾਣ ਡਈ, ਉਦੋਂ ਵੀ ਮੇਰੇ ਨਾਲ ਗੱਲਾਂ ਕਰਨ ਡੇ ਸੀਗੇ।
ਨਹੀਂ ਭੈਣਾ, ਆਵੇ ਚੁੱਪ ਕਰ ਜਾ, ਤੈਨੂੰ ਓਦਾਂ ਹੀ ਸੁਪਨੇ ਆਉਂਦੇ ਹੋਣੇ ਭੈਣਾ, ਕੋਈ ਨਹੀਂ ਗੱਲਾਂ ਕਰਦਾ, ਮਰੇ ਗੱਲਾਂ ਕਰਦੇ ਹੁੰਦੇ ਆ।
ਕਰਦੇ ਆ, ਮੇਰੇ ਨਾਲ ਗੱਲ ਕਰਦੇ ਸੀ।
ਆਪਾਂ ਨੀਰੂ ਨੂੰ ਨਹੀਂ ਲਿਆਉਣਾ, ਮੇਰੀ ਸੁਣ ਲੈ ਗੱਲ, ਉਹ ਇੱਥੇ ਵੀ ਸੁੱਖ ਕੰਮ ਵਾਲੀ, ਉੱਥੇ ਵੀ ਕੰਮ ਵਾਲੀ, ਜਿੱਥੇ ਮਰਜ਼ੀ ਕੰਮ ਕਰ ਸਕਦੀ ਆ।
ਮੈਂ ਮੰਮਾ ਨੂੰ ਦੱਸੂ ਕਿ ਤੁਸੀਂ ਨੀਰੂ ਨਹੀਂ ਲੈ ਕੇ ਆਉਂਦੇ, ਮੰਮਾ ਕਹਿੰਦੇ ਨੇ ਨਹੀਂ, ਜੇ ਤੁਸੀਂ ਛੱਡ ਆਓਗੇ ਨਾ ਉਹਨੂੰ, ਫਿਰ ਉਹ ਤੁਹਾਡੀ ਆ ਕੇ ਦਮੜ ਦਮੜ ਕਰੂਗੇ।
ਹਾਏ ਮੰਮੀ।
ਹਾਏ ਰੱਬਾ, ਵੇਲਾ ਆਪ ਹੱਸਦੀ ਤੇ ਸਾਨੂੰ ਦੁਖੀ ਕੀਤਾ ਇਹਨੇ ਕੁੜੀ ਨੇ। ਨਹੀਂ ਭੈਣਾ, ਨੀਰੂ ਆ ਜਾਊਗੀ ਤੇ ਤੂੰ ਨਾ ਕਿਸੇ ਕੋਲ ਗੱਲ ਕਰੀ।
ਮੰਮੀ ਸੱਦ ਲਓ ਨੀਰੂ ਨੂੰ, ਸੱਦ ਲਓ, ਜੇ ਇਹਨੇ ਆਪਣੀ ਮਾਂ ਨੂੰ ਦੱਸਤਾ ਤੇ ਸਾਨੂੰ ਸਾਡੇ ਮੈਂ ਕਹਿੰਦੀ ਉਹਨੇ ਵਾਲ ਵਾਲ ਕਰ ਦੇਣਾ ਈ ਓ।
ਤੇ ਜੇ ਮੈਂ ਇਹਨੂੰ ਸਵੇਰੇ ਠਾਲਦੀ ਉਦੋਂ ਨਹੀਂ ਉੱਠਦੀ ਵੀ ਸਕੂਲੇ ਉੱਠਣ ਨੂੰ ਛੇਤੀ ਤਿਆਰ ਹੀ ਨਹੀਂ ਹੁੰਦੀ, ਤਿਆਰ ਹੀ ਨਹੀਂ ਹੁੰਦੀ, ਉਦੋਂ ਕੀ ਗੱਲ ਵਾ ਤੈਨੂੰ?
ਮੰਮੀ
ਮੈਂ ਨਹੀਂ ਜਾਣਾ, ਜੇ ਤੁਸੀਂ ਨਹੀਂ ਲੈ ਕੇ ਆਓਗੇ ਨੀਰੂ ਮਾਸੀ ਨੂੰ, ਮੈਂ ਨਹੀਂ ਜਾਣਾ।
ਜਾ ਸਮਰੀਤ ਤੂੰ, ਆਪਾਂ ਫੋਨ ਕਰ ਦਿੰਨੇ ਆ, ਜਾ ਉੱਥੇ ਜਾ, ਆਪਾਂ ਮੈਂ ਮੰਮੀ ਨਾਲ ਗੱਲ ਕਰਨੀ ਕੋਈ।
ਹਾਏ ਸੁੱਖ, ਕੀ ਕਰੀਏ?
ਹਾਏ ਮੰਮੀ ਜੀ ਇਹਦੇ ਨਾਲ ਗੱਲਾਂ ਕਰਦੀ ਆ ਤੇ ਸਾਡਾ ਕੀ ਬਣੂਗਾ?
ਹਾਏ, ਉਹਨੇ ਸਾਡਾ ਖਹਿੜਾ ਹੀ ਨਹੀਂ ਛੱਡਿਆ, ਇਹ ਕਿੱਦਾਂ ਹੋਊ ਹੁਣ?
ਸਾਰਾ ਸਿਆਪਾ ਹੀ ਡੈਡੀ ਦਾ ਹੋਇਆ ਸਾਰਾ ਹੀ। ਮੰਮੀ ਤੂੰ ਭਾਵੇਂ ਕਰੇ ਗੁੱਸਾ,
ਮੈਂ ਤਾਂ ਨਹੀਂ ਇਹ ਠੀਕ ਹੋ ਜੇ, ਕਿਹੜਾ ਵੇਲਾ ਠੀਕ ਹੋ ਜੇ।
ਇਹ ਕਲ ਜੋਗੀ ਆ ਡੈਡੀ ਸਾਡਾ ਪੂਰਾ।
ਉਹ ਹੁਣ ਮੈਂ ਲੰਮਾ ਪਾ ਕੇ ਆਈ, ਮੈਂ ਲੰਮਾ ਪੈ ਜਾ, ਗਰਕ ਜਾ ਕਾ। ਮੇਰੀ ਤੇ ਸੱਚੀ ਸੁੱਖ ਇੰਨੀ ਜਾਨ ਦੁਖੀ ਹੋਈ ਹੈ ਨਾ, ਤੂੰ ਨਾ ਗੁੱਸਾ ਕਰਿਆ ਕਰ ਕਲਾ, ਤੈਨੂੰ ਮੈਂ ਬੜੀ ਵਾਰ ਕਹਿੰਦੀ ਗੁੱਸਾ ਨਾ ਕਰਿਆ ਕਰ।
ਮੰਮੀ ਸਾਰੇ ਪੰਗੇ ਡੈਡੀ ਤੇ ਪਏ, ਇਹਨੂੰ ਕਿਹੜਾ ਆਂਦਾ ਸੀ ਵੀ ਉਹਨੂੰ ਬਾਂਗਾ ਦਿੰਦਾ ਰਿਹਾ ਕਰ ਬੈਠਾ।
ਤੇ ਜੇ ਹੁਣ ਮਨਜੀਤ ਆ ਤੂੰ ਆਂਦਾ ਮੈਂ ਨੀ ਦਵਾਈ ਲੈਣ ਜਾਣਾ, ਕੀ ਕਰਾਂ ਹੁਣ ਮੈਂ?
ਹਾਏ
ਗੱਡੀ ਆਂਦਾ ਮਨਜੋਤ ਲੈ ਗਿਆ, ਮੈਂ ਉਹਨਾਂ ਦੀ ਮੰਗ ਲਾ ਮੰਨੂ ਹੁਣਾਂ ਦੀ।
ਤੇ ਸਹੀ ਗੱਲ ਆ, ਡੈਡੀ ਨੇ ਮੋਟਰਸਾਈਕਲ ਤੇ ਬਹਿਣਾ ਵਾ।
ਮੈਂ ਹਾਂ ਮੰਨੂ ਕੀ ਮੰਗ ਲਾ।
ਤੇ ਮੰਮੀ ਅੱਜ ਆਪਾਂ ਉਹਨਾਂ ਦੀ ਮੰਗਣ ਜਾਵਾਂਗੇ, ਕੱਲ ਨੂੰ ਸਾਡੀ ਗੱਡੀ ਮੰਗਣ ਆਉਣਗੇ ਤੇ ਮੰਗ ਹੀ ਪਈ ਰਹੂਗੀ ਫਿਰ।
ਨਹੀਂ ਭੈਣਾ, ਜਿਹੜਾ ਬੰਦਾ ਮਰਨ ਡਿਆ ਉਹਨੂੰ ਠੀਕ ਨਹੀਂ ਕਰਨਾ, ਦਵਾਈ ਨਹੀਂ ਲਿਆਉਣੀ, ਜੇ ਮੰਗ ਲੂ ਗੱਡੀ ਉਧਰ ਉਧਰ ਤੇ ਫਿਰ ਕੀ ਹੋ ਜਾਊਗਾ?
ਬਾਪੂ ਨੇ ਤੇ ਬੜੇ ਕਾਰਨਾਮੇ ਗਾੜੀ ਸਿੱਧੇ ਕੀਤੇ ਨਾ, ਜਿਹੜਾ ਇਹਨੂੰ ਸਹੀ ਕਰਨਾ ਵਾ।
ਹਾਏ ਨਹੀਂ ਭੈਣਾ ਸੁੱਖ, ਫਿਰ
ਸਾਡੀ ਜਾਨ ਇੰਨੇ ਟੰਗੀ ਮੰਮੀ।
ਸੁੱਖ ਜੇ ਕੋ ਹੋ ਗਿਆ, ਮੈਂ ਤੈਨੂੰ ਮੁੜ ਕੇ ਰੋਣ ਨਹੀਂ ਦੇਣਾ, ਤੈਨੂੰ ਮੈਂ ਦੱਸਾਂ, ਫਿਰ ਮੈਂ ਤੈਨੂੰ ਲਾਗੇ ਨਹੀਂ ਬਹਿਣ ਦੇਣਾ, ਤੈਨੂੰ ਮੈਂ ਦੱਸਦਾ।
ਤੇ ਮੰਮੀ ਇਹਨੇ ਸਾਨੂੰ ਮਰਵਾ ਦੇਣਾ ਵਾ, ਜਿਹੜੀ ਉਹ ਸੱਦ ਲਈ ਬਲਾ ਇਹਨੇ ਵਾਜਾ। ਹਾਏ ਮੰਮੀ ਮੈਂ ਬਲਾ ਕਹਿਣ ਡਈ ਆਂ ਉਹਨੂੰ।
ਨਹੀਂ ਭੈਣਾ ਬੱਸ ਕਰ, ਮੈਂ ਮਨਜੋਤ ਨੂੰ ਫੋਨ ਕਰਾਂ।
ਉਹ ਮੰਮੀ ਬਹਿ ਜਾ ਇੱਥੇ, ਮੈਂ ਇਕੱਲੀ ਕੀ ਕਰੂੰਗੀ?
ਨਹੀਂ ਮੈਂ ਮਨਜੋਤ ਨੂੰ ਫੋਨ ਕਰਾਂ ਵੀ ਲੈ ਆ ਉਹਨੂੰ, ਉਹਨੂੰ ਲੈ ਆ ਕੁੜੀ ਨੂੰ ਜਿਹੜੀ ਉਹ ਕੀ ਨੀਰੂ ਆ।
ਨੀਰੂ ਉਹਨੂੰ ਕਹੋ ਲੈ ਆਓ।
ਹਾਏ ਰੱਬਾ, ਮੈਂ ਕੀ ਕਰਾਂ, ਹਾਏ ਹਾਏ।
ਇੱਕ ਤੇ ਆਹ ਮੈਨੂੰ ਬਾਹਰ ਬੈਠੇ ਬੁੱਢੇ ਤੇ ਗੁੱਸਾ ਚੜਦਾ ਈ ਓ। ਇਹਨੂੰ ਚੰਗਾ ਭਲਾ ਸਿਆਣਾ ਬਿਆਣਾ, ਇਹਨੂੰ ਪਤਾ ਵੀ ਆ ਵੀ ਮਰੇ ਕਿਸੇ ਦੇ ਮਿੱਤ ਨਹੀਂ ਹੁੰਦੇ, ਤਾਂ ਵੀ ਇਹਨੂੰ ਬਾਂਗਾ ਦਿੰਦਾ ਰਹਿੰਦਾ ਵਾ। ਖਿਆਈ ਜਿਹੜੇ ਜਿੰਦੇ ਜਾਗਦੇ ਉਹ ਇਹਨੂੰ ਚੰਗੇ ਨਹੀਂ ਲੱਗਦੇ। ਨਹੀਂ ਨਹੀਂ ਮੈਂ ਓਦਾਂ ਕਹਿਣ ਡਈ ਆ, ਓਦਾਂ ਕਹਿਣ ਡਈ, ਮੈਂ ਤੇ ਓਦਾਂ ਹੀ ਲੱਗੀ ਆ।
इतना देर से मैं फोन कर रहा हूँ, कहाँ थे आप?
हम काम पर थे, बोलो।
ओ, नीरू का पता लगा मेरे को।
नीरू यहाँ पर है?
हाँ, बोल रही थी बीबी जी।
घर पर तो पूरे सारे परेशान है वहाँ पर। नीरू कहाँ है?
मैं भी फोन लगा रहा था, आप उठा ही नहीं रहे थे।
अच्छा, नीरू यहीं पर है?
हाँ, यहीं पे है। पता करो, लेके चलिए फिर।
चलो, आज ही लेके ही जाना फिर नीरू इतने यहाँ पर है तो लेके ही चले जाएंगे।
लेके जा। ठीक है, पता करो।
सारे परेशान है।
ठीक है, पता करो।
ਇਹ ਸਾਡੀ ਗਤੀ ਕਰਾਉਣ ਦੀਆਂ ਗੱਲਾਂ ਕਰਨ ਦੇ, ਮਹਾਂ ਕਿਤੇ ਤੇ ਆਪਾਂ ਮਿਲੇ ਆਂ।
ਨਹੀਂ, ਗਤੀ ਨਹੀਂ ਵਿਸਰਦੇ ਨਹੀਂ ਆ, ਗਤੀ ਨਹੀਂ ਹੋਣ ਦਿੰਦੇ।
ਏਦਾਂ ਤੇ ਆਪਾਂ ਵਿਛੜ ਜਾਣਾ ਵਾ।
ਚੱਲ ਫਿਰ ਅੱਜ ਇਹਨਾਂ ਦੀ ਗਤੀ ਕਰੀਏ।
ਚੱਲ ਫਿਰ।
ਹਾਂ।
ਆਹ ਸਲਾਦ ਤੇ ਪਾ ਦਿੰਨੀ ਆਂ ਤੇ ਨਾਲੇ ਰੋਟੀ ਖਵਾ ਦਿੰਨੀ ਭਾਜੀ ਹੁਣਾਂ ਨੂੰ। ਤੇ ਚੰਗਾ ਹੋਇਆ ਨਾ ਮਨਪ੍ਰੀਤ ਦੀ ਕਹਿਣ ਡੇ ਆ ਗਤੀ ਕਰਾ ਦਈਏ। ਮੈਨੂੰ ਤੇ ਇੱਕ ਦਿਨ 'ਚ ਹੀ ਇੰਨਾ ਡਰ ਲੱਗਾ ਵਾ, ਤੇ ਗਤੀ ਹੋ ਜੂ ਸਗੋਂ ਚੰਗਾ ਵਾ।